ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਅਵਤਾਰ ਧਾਰਿਆ। ਗੰਗਾ ਦਰਿਆ ਦੇ ਕਿਨਾਰੇ ਪਟਨਾ ਸ਼ਹਿਰ ਹੈ। ਅੱਜ ਕੱਲ੍ਹ ਇਹ ਸ਼ਹਿਰ ਸੂਬਾ ਬਿਹਾਰ ਦੀ ਰਾਜਧਾਨੀ ਹੈ। ਪੂਜਯ ਦਰਿਆ ਗੰਗਾ ਦਾ ਕਿਨਾਰਾ ਹੋਣ ਕਰਕੇ ਇਹ ਸ਼ਹਿਰ ਆਰੀਆ ਯੁੱਗ ਦਾ ਹੈ। ਸ਼ਹਿਰ ਦੇ ਅੰਦਰ ਦੇ ਚੌਗਿਰਦੇ ਅਨੇਕ ਪ੍ਰਾਚੀਨ ਕਾਲ ਦੀਆਂ ਨਿਸ਼ਾਨੀਆਂ ਅਜੇ ਤੱਕ ਕਾਇਮ ਨੇ। ਕਦੇ ਇਹ ਸ਼ਹਿਰ ਹਿੰਦੂ ਸੱਭਿਅਤਾ ਦਾ ਕੇਂਦਰ ਰਿਹਾ ਹੈ। ਦਿੱਲੀ ਤੋਂ ਦੂਰ ਹੋਣ ਕਰਕੇ 17ਵੀਂ ਸਦੀ 'ਚ ਮੁਸਲਮਾਨਾਂ ਦੇ ਤੁਅੱਸਬੀ ਤੂਫਾਨ ਤੋਂ ਬਚਿਆ ਰਿਹਾ। ਪਟਨਾ ਅੱਜ ਸਿੱਖ ਧਰਮ ਦਾ ਚੌਥਾ ਤਖਤ ਹੈ। ਸਾਰਾ ਸਿੱਖ ਜਗਤ ਇਸ ਦੇ ਦਰਸ਼ਨਾਂ ਨੂੰ ਲੋਚਦਾ ਹੈ। ਇਹ ਸਥਾਨ ਪੂਜਨੀਕ ਇਸ ਵਾਸਤੇ ਹੈ ਕਿ ਅਕਾਲ ਪੁਰਖ ਦੇ ਹੁਕਮ ਦੇ ਨਾਲ ਮਹਾਯੋਗੀ ਤਪਸਵੀ ਦਸ਼ਮੇਸ਼ ਪਿਤਾ ਜੀ ਨੇ ਮਾਤਾ ਗੁਜਰੀ ਜੀ ਦੇ ਕੁੱਖੋਂ ਪੋਹ ਸੁਦੀ ਸੱਤਵੀਂ ਮੰਗਲਵਾਰ ਮਾਘ 5 ਸੰਮਤ 1723 ਬਿਕਰਮੀ ਦੇ ਮੁਤਾਬਕ 1666 ਈਸਵੀ ਨੂੰ ਸਤਿਗੁਰੂ ਤੇਗ ਬਹਾਦਰ ਜੀ ਦੇ ਘਰ ਅਵਤਾਰ ਧਾਰਿਆ ਸੀ। ਇਹ ਸਮਾਂ ਉਹ ਸੀ ਜਦੋਂ ਮੁਗਲਾਂ ਦੇ ਜ਼ੁਲਮ 'ਚ ਦਿਨੋਂ ਦਿਨ ਵਾਧਾ ਹੋ ਰਿਹਾ ਸੀ। ਪੁੱਤਰ ਜਨਮ ਦੀ ਖੁਸ਼ੀ ਨੇ ਮਾਤਾ ਗੁਜਰੀ ਜੀ ਨੂੰ ਆਨੰਦ ਦਾ ਹੁਲਾਰਾ ਲਿਆਂਦਾ। ਉਹਨਾਂ ਦੀਆਂ ਸਾਰੀਆਂ ਜਨਨ ਪੀੜਾਂ ਭੁੱਲ ਗਈਆਂ। ਉਹਨਾਂ ਦੇ ਨੈਣ ਕੰਵਲ ਫੁੱਲ ਵਾਂਗ ਖਿੜ ਕੇ ਸੁੰਦਰ ਬਾਲਕ ਦਾ ਮੂੰਹ ਦੇਖਣ ਲੱਗੇ। ਹਿਰਦਾ ਬਾਗੋ ਬਾਗ ਹੋ ਗਿਆ। ਪਿਛਲੀ ਉਮਰੇ ਤਰਸੇਵਿਆਂ ਤੇ ਵਾਹਿਗੁਰੂ ਦੇ ਅੱਗੇ ਤਰਲੇ ਕਰਦਿਆਂ ਨੂੰ ਬਾਲਕ ਦੇ ਦਰਸ਼ਨ ਹੋਏ। ਖੁਸ਼ੀਆਂ ਦੀ ਸੀਤਲ ਹਵਾ ਤੇ ਚਾਵਾਂ ਦਾ ਪ੍ਰਕਾਸ਼ ਸਾਰੇ ਘਰ ਦੇ ਵਿੱਚ ਖਿਲਰ ਗਿਆ। ਉਹ ਘਰ ਜਿੱਥੇ ਕਦੇ ਸਤਿਗੁਰੂ ਨਾਨਕ ਦੇਵ ਜੀ ਜਗਤ ਦੇ ਚਾਨਣ ਬੈਠੇ ਸਨ, ਜਿੱਥੇ ਕਦੀ ਸਾਲ ਸਰਾਏ ਨੂੰ ਨਿਹਾਲ ਕੀਤਾ ਸੀ, ਉੱਥੇ ਹਿੰਦ ਦੇ ਵਿੱਚ ਹਿੰਦੂ ਜੰਜੂ ਤਿਲਕ ਦੇ ਰਖਵਾਲੇ ਨੇ ਅਵਤਾਰ ਲਿਆ। ਜਗਤ ਦੇ ਵਿੱਚ ਰੌਸ਼ਨੀ ਹੋਈ। ਸਭ ਨੇ ਕਿਹਾ, ਪਟਨੇ ਦੇ ਵਿੱਚ ਚੰਨ ਚੜ੍ਹਿਆ ਹੈ। ਮਾਤਾ ਨਾਨਕੀ ਜੀ ਗੁਲਾਬ ਦੀਆਂ ਪੱਤੀਆਂ ਦੇ ਨਾਲੋਂ ਸੁੰਦਰ ਮੁਖੜੇ ਵਾਲੇ ਪੋਤਰੇ ਨੂੰ ਦੇਖ-ਦੇਖ ਕੇ ਰੱਜਦੇ ਨਹੀਂ ਸਨ। ਉਹ 25-26 ਸਾਲ ਤੋਂ ਪੋਤਰੇ ਦਾ ਮੁਖ ਦੇਖਣ ਦੀ ਉਡੀਕ ਕਰ ਰਹੇ ਸਨ। ਉਡੀਕਾਂ ਕਰਦਿਆਂ ਨੂੰ ਆਖਰ ਉਹ ਘੜੀ ਆ ਪੁੱਜੀ ਜਦੋਂ ਸ਼ਹੀਦਾਂ ਦੇ ਸਰਤਾਜ, ਮੁਨੀਆਂ ਦੇ ਮੁਨੀ, ਅਵਤਾਰਾਂ ਦੇ ਅਵਤਾਰ ਨੇ ਪੋਤਰੇ ਰੂਪ ਦੇ ਵਿੱਚ ਦਰਸ਼ਨ ਦਿੱਤੇ। ਦਰਸ਼ਨ ਕਰਕੇ ਅੱਖਾਂ ਨਿਹਾਲ ਹੋ ਗਈਆਂ, ਹਿਰਦਾ ਸ਼ਾਂਤ ਹੋ ਗਿਆ ਤੇ ਬੁਢੇਪੇ ਵਾਲੇ ਸਰੀਰ ਦੇ ਅੰਗਾਂ ਦੇ ਵਿੱਚ ਕਮਜ਼ੋਰੀ ਦੂਰ ਹੋ ਗਈ। ਇੱਕਦਮ ਹਵਾ ਦਾ ਰੂਪ ਧਾਰਨ ਕਰਕੇ ਬਲ ਦੀ ਲਹਿਰ ਦੌੜ ਗਈ। ਉਸੇ ਵੇਲੇ ਦਾਈ ਨੇ ਰੌਲਾ ਪਾਤਾ, ਪੁੱਤਰ ਨੇ ਜਨਮ ਲਿਆ ਹੈ, ਚੰਨ ਵਰਗਾ ਪੁੱਤਰ, ਨਿਰਾ ਹੀ ਨੂਰ ਮੁਸਕਰਾਉਂਦਾ। ਮੈਂ ਤਾਂ ਦਰਸ਼ਨ ਕਰਕੇ ਨਿਹਾਲ ਹੋ ਗਈ, ਝੱਲੀ ਹੋ ਗਈ। ਮੇਰੇ ਮਨ ਨੂੰ ਸੋਹਣਾ ਲੱਗਦਾ ਹੈ। ਐਸਾ ਬਾਲਕ ਮੈਂ ਪਹਿਲਾਂ ਕਦੇ ਦੇਖਿਆ ਹੀ ਨਹੀਂ ਜੋ ਕਿਸੇ ਮਾਤਾ ਨੇ ਜਨਮਿਆ ਹੋਏ। ਇਹ ਕੋਈ ਅਵਤਾਰ ਹੈ। ਮਾਤਾ ਨਾਨਕੀ ਜੀ ਨੇ ਉਸੇ ਵੇਲੇ ਵਾਜੇ ਵਾਲਿਆਂ ਨੂੰ ਸੱਦਿਆ ਤੇ ਆਖਿਆ, ਵਾਜਾ ਵਜਾਓ, ਗੀਤ ਗਾਓ, ਖੁਸ਼ੀ ਮਨਾਓ ਤੇ ਮੂੰਹੋਂ ਮੰਗੇ ਦਾਨ ਪਾਓ।
ਮਾਤਾ ਜੀ ਦੇ ਹਿਰਦੇ ਦੀ ਸੱਚੀ ਸੱਦ ਸੁਣ ਕੇ ਵਾਜਿਆਂ, ਢੋਲਾਂ, ਭੇਰੀਆਂ ਵਾਲਿਆਂ ਨੇ ਢੋਲਕੀਆਂ ਤੇ ਛੈਣਿਆਂ ਨਾਲ ਸਾਰਾ ਵਾਯੂਮੰਡਲ ਗੂੰਜਣ ਲਗਾ ਦਿੱਤਾ। ਪਟਨੇ ਨਰ ਨਾਰੀ ਪੰਛੀ ਪਸ਼ੂ ਕਹਿਣ ਲੱਗੇ, ਧੰਨ ਸਤਿਗੁਰੂ ਜੀ, ਮਾਤਾ ਜੀ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਮਹਾਸ਼ਕਤੀ ਨੇ ਪੁਰਖ ਰੂਪ ਦੇ ਵਿੱਚ ਆਪ ਦੇ ਘਰ ਜਨਮ ਲਿਆ ਹੈ। ਸਾਰੇ ਕਲ ਕਲੇਸ਼ ਕੱਟਣਗੇ, ਤਪਦੇ ਹਿਰਦੇ ਠਾਰਨਗੇ। ਮਾਤਾ ਗੁਜਰੀ ਜੀ ਧੰਨ ਹੈ, ਸਫਲ ਜਨਮ ਹੈ ਮਾਤਾ ਗੁਜਰੀ ਜੀ ਦਾ। ਪੁੰਨ ਦਾਨ ਹੋਣੇ ਸ਼ੁਰੂ ਹੋਏ, ਗਰੀਬਾਂ ਵਾਸਤੇ ਲੰਗਰ ਲਗਾਏ ਗਏ, ਲਾਗੀਆਂ ਨੂੰ ਕੱਪੜੇ, ਰੁਪਏ ਤੇ ਦਾਣੇ ਖੁੱਲੇ ਦਿੱਤੇ ਗਏ। ਸਾਰੇ ਹਿਰਦੇ ਗੁਣ ਗਾਉਣ ਲੱਗੇ ਤੇ ਖੁਸ਼ੀਆਂ ਮਨਾਉਣ ਲੱਗੇ। ਉਸੇ ਵੇਲੇ ਧਰਤੀ ਹਿੱਲੀ, ਸ਼ਾਇਦ ਉਹ ਪ੍ਰਸੰਨ ਹੋਈ ਕਿ ਉਸ ਦੇ ਉੱਪਰ ਜੋ ਜ਼ੁਲਮ ਦਾ ਭਾਰ ਹੈ ਉਸ ਨੂੰ ਘਟਾਉਣ ਵਾਲੇ ਨੇ ਅਵਤਾਰ ਧਾਰਿਆ ਹੈ। ਧਰਤੀ ਦੇ ਹਿੱਲਣ ਦੇ ਨਾਲ ਜ਼ਾਲਮਾਂ ਦੇ ਦਿਲ ਹਿੱਲ ਗਏ। ਸੂਬੇਦਾਰ ਤੇ ਬਾਦਸ਼ਾਹ ਨੂੰ ਡਰ ਆਇਆ। ਉਹਨਾਂ ਨੇ ਬਹੁਤ ਭਿਆਨਕ ਸੁਪਨੇ ਦੇਖੇ। ਉਹਨਾਂ ਨੇ ਦੇਖਿਆ ਬਹੁਤ ਵੱਡਾ ਸ਼ੇਰ ਉਹਨਾਂ ਦੇ ਮਹਿਲਾਂ 'ਚ ਆ ਵੜਿਆ। ਪਹਿਰੇਦਾਰ ਰੋਕਦੇ ਰਹੇ ਪਰ ਉਸ ਸ਼ੇਰ ਨੂੰ ਕੋਈ ਨਾ ਰੋਕ ਸਕਿਆ। ਉਹ ਬਾਦਸ਼ਾਹ ਦੀ ਹਿੱਕ ਤੇ ਚੜ ਗਿਆ। ਹਿੱਕ ਤੇ ਚੜਨ ਦੀ ਢਿੱਲ ਸੀ ਕਿ ਅੱਖਾਂ ਖੁੱਲ ਗਈਆਂ। ਸੂਬੇਦਾਰ ਨੇ ਦੇਖਿਆ ਉਹ ਹਰੇ ਸ਼ਾਹੀ ਬਾਗ ਦੀ ਫੁਲਹਾੜੀ 'ਚ ਹਰੇ ਘਾਹ ਦੇ ਉੱਪਰ ਬੈਠੇ ਹਨ। ਉਹਨਾਂ ਦੇ ਦੇਖਦੇ ਹੀ ਦੇਖਦਿਆਂ ਬਿਨਾਂ ਜਲ ਤੋਂ ਹੀ ਕਿਤੇ ਮਗਰਮੱਛ ਆ ਗਿਆ ਤੇ ਉਸ ਨੂੰ ਖਾ ਜਾਣ ਵਾਸਤੇ ਅੱਗੇ ਵਧਿਆ। ਉਹ ਡਾਢਾ ਮਾਰਦੇ ਹੋਏ ਉੱਠ ਕੇ ਨੱਠ ਉੱਠੇ। ਉਹਨਾਂ ਦੇ ਕੋਲੇ ਨੱਠਿਆ ਨਹੀਂ ਸੀ ਜਾ ਰਿਹਾ। ਡਿੱਗ ਡਿੱਗ ਕੇ ਲੱਤਾਂ ਗੋਡੇ ਭਨਾਈ ਜਾਂਦੇ। ਐਸੀ ਹਾਲਤ ਦੇ ਵਿੱਚ ਉਹਨਾਂ ਦੀ ਨੀਂਦ ਖੁੱਲ ਗਈ। ਉਹਨਾਂ ਨੇ ਉਸੇ ਵੇਲੇ ਸ਼ਾਹੀ ਰਮਲੀਆਂ ਤੇ ਹਕੀਮਾਂ ਨੂੰ ਕੋਲੇ ਸੱਦਿਆ। ਰਮਲੀਆਂ ਦੇ ਕੋਲੋਂ ਸੁਪਨੇ ਦਾ ਫਲ ਪੁੱਛਿਆ ਤਾਂ ਉਹਨਾਂ ਨੇ ਕਿਹਾ, ਕਿਸੇ ਐਸੇ ਮਹਾਬਲੀ ਨੇ ਜਨਮ ਲਿਆ ਹੈ ਜੋ ਮੁਗਲ ਹਕੂਮਤ ਦੇ ਨਾਲ ਟੱਕਰ ਲਵੇਗਾ। ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਕਿੱਥੋਂ, ਕਦੋਂ ਤੇ ਕਿਸ ਦੇ ਘਰ ਜਨਮਿਆ। ਇਹ ਜ਼ਰੂਰ ਕੋਈ ਹਿੰਦੂ ਹੋਵੇਗਾ, ਭਾਲ ਕਰਨੀ ਚਾਹੀਦੀ ਹੈ। ਰਮਲੀਆਂ ਦੇ ਇਹ ਬੋਲ ਸੁਣ ਕੇ ਸੂਬੇਦਾਰ ਹੋਰੀ ਭੈਭੀਤ ਹੋ ਗਏ। ਉਸੇ ਵੇਲੇ ਸਾਧੂਆਂ, ਫਕੀਰਾਂ, ਜਗਿਆਸੂਆਂ ਦੇ ਹਿਰਦੇ 'ਚ ਸ਼ਾਂਤੀ ਆਈ। ਉਹਨਾਂ ਨੂੰ ਚੰਗੇ ਸੁਪਨੇ ਆਏ। ਉਹਨਾਂ ਦੇ ਮੂੰਹੋਂ ਮੱਲੋ ਮੱਲੀ ਪਟਨਾ ਸ਼ਹਿਰ ਵੱਲ ਹੋ ਗਏ ਅਤੇ ਸਿਰ ਨਿਵਾ ਕੇ ਨਮਸਕਾਰਾਂ ਕਰਨ ਲੱਗੇ। ਗੱਲ ਕੀ, ਸੰਸਾਰ ਦੀ ਮਹਾਨ ਸ਼ਕਤੀ ਦਾ ਸੂਰਜ ਪ੍ਰਗਟ ਹੋਇਆ, ਜਿਸ ਦੀ ਮਿਹਰ ਦੇ ਨਾਲ ਹਿੰਦ ਤੇ ਸੰਸਾਰ ਦਾ ਇਤਿਹਾਸ ਹੀ ਬਦਲਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।